ਲੁਧਿਆਣਾ ਸ਼ਹਿਰ ਦੇ ਵਿੱਚ ਇਲੀਗਲ ਤੌਰ ਤੇ ਲੱਗ ਰਹੇ ਪੈਟਰੋਲ ਪੰਪਾਂ ਨੂੰ ਲੈ ਕੇ ਲੁਧਿਆਣਾ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਨੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਕੁਝ ਪੈਟਰੋਲ ਪੰਪ ਇਲੀਗਲ ਤੌਰ ਤੇ ਲੱਗ ਰਹੇ ਹਨ, ਜਿਸ ਦੇ ਵਿੱਚ 60 ਫੁੱਟ ਦੀ ਰੋਡ ਦਾ ਜ਼ਿਕਰ ਕਰਦੇ ਹੋਏ ਮਨਜ਼ੂਰੀ ਲੈ ਲੈਂਦੇ ਨੇ ਅਤੇ ਕਿਹਾ ਕਿ ਸ਼ਹਿਰ ਦੇ ਕਈ ਅਜਿਹੇ ਇਲਾਕੇ ਹਨ ਜਿੱਥੇ 30 ਫੁੱਟ ਤੋਂ ਵੱਧ ਦੀਆਂ ਸੜਕਾਂ ਹੀ ਨਹੀਂ ਹਨ ਅਤੇ ਕੋਈ ਵੀ ਹਾਦਸਾ ਉੱਥੇ ਵਾਪਰ ਸਕਦਾ ਹੈ ਅਤੇ ਇਸ ਦੇ ਲਈ ਜ਼ਿੰਮੇਵਾਰ ਵੀ ਕੌਣ ਹੋਵੇਗਾ, ਜਿਸ ਸੰਬੰਧੀ ਉਹਨਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਨੂੰ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਮੰਗ ਕੀਤੀ ਗਈ ਕਿ ਇਹਨਾਂ ਇਲੀਗਲ ਤੌਰ ਤੇ ਲੱਗ ਰਹੇ ਪੈਟਰੋਲ ਪੰਪਾਂ ਤੇ ਰੋਕ ਲਗਾਈ ਜਾਵੇ।
ਮੇਰਾ ਨਾਮ ਡਾਕਟਰ ਮਨਜੀਤ ਸਿੰਘ ਹੈ।
ਮਨਜੀਤ ਸਿੰਘ ਜੀ, ਕਿ ਅੱਜ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ, ਕੀ ਮੈਟਰ ਕੀ ਹੈ?
ਮੈਟਰ ਹੈ ਜੀ ਕਿ ਇਹਨਾਂ ਨੇ ਪਾਸਟ ਵਿੱਚ ਤੇ ਹੁਣ ਫੇਰ ਲਗਾਤਾਰ ਇਹ ਨੋ ਆਬਜੈਕਸ਼ਨ ਸਰਟੀਫਿਕੇਟ ਜਿਹੜੇ ਸਾਈਟ ਨੂੰ ਦਿੰਦੇ ਆ ਪੈਟਰੋਲ ਪੰਪ ਲਾਉਣ ਵਾਸਤੇ, ਉਹਦੇ ਵਿੱਚ ਜਿਹੜੀ ਗਾਈਡਲਾਈਨਸ ਨੇ ਜਾਂ ਉਹਦੇ 'ਚ ਜਿਹੜੀ ਡਾਇਰੈਕਸ਼ਨ ਨੇ, ਜਿਹੜਾ ਉਹਦੇ 'ਚ ਇਹਨਾਂ ਨੂੰ ਕੰਮ ਕਰਨਾ
ਰੁਪੇਸ਼ ਉੱਪਰ ਥੋੜਾ।
ਓਏ ਆ ਰਿਹਾ, ਚੁੱਪ ਕਰ।
ਚਾਹੀਦਾ, ਉਹ ਕੰਮ ਕੀਤੇ ਬਗੈਰ ਇਹ ਐਨਓਸੀ ਦੇ ਜਾ ਰਹੇ। ਕਿਤੇ ਕਿਤੇ ਤਾਂ ਦੇਖਿਆ ਹੈਗਾ ਕਿ ਗਾਈਡਲਾਈਨ ਸੜਕ ਛੋਟੀ ਹੈਗੀ ਆ, 60 ਫੁੱਟ ਦੀ ਨਹੀਂ ਹੈਗੀ, ਫੇਰ ਦੇਤੀ। ਕਿਤੇ ਜਿਹੜਾ ਰੈਜ਼ੀਡੈਂਸ ਦੇ ਬਿਲਕੁਲ ਨਾਲ ਦੇਤਾ ਹੈਗਾ, ਜੇ ਕਿ ਰੈਜ਼ੀਡੈਂਸ ਤੋਂ 50 ਮੀਟਰ ਦੀ ਦੂਰੀ ਹੋਣੀ ਚਾਹੀਦੀ ਹੈ। ਹੁਣ ਨਵੇਂ ਕੇਸ ਜਿਹੜੇ ਰੇਸ ਕੀਤੇ ਨੇ, ਜੀਵਨ ਨਗਰ ਚੌਂਕ ਤੇ ਲੋਕਾਂ ਨੇ ਹੀ ਰੇਸ ਕੀਤਾ, ਤੁਹਾਡੇ ਮਾਧਿਅਮ ਤੋਂ ਸਾਨੂੰ ਪਤਾ ਲੱਗਿਆ ਸੀਗਾ। ਲੋਕਾਂ ਨੇ ਪ੍ਰੋਟੈਸਟ ਕੀਤਾ ਕਿ ਸਾਡੀ ਦੀਵਾਰ ਦੇ ਨਾਲ ਲੱਗਦਾ ਹੋਇਆ ਪੰਪ ਨਹੀਂ ਲੱਗਣਾ ਚਾਹੀਦਾ ਹੈਗਾ। ਉਹ ਸਹੀ ਸੀਗੇ, ਉੱਥੇ ਵੀ ਐਨਓਸੀ ਦੇਤੀ ਇਹਨਾਂ ਨੇ। ਇੱਕ ਮਾਡਲ ਟਾਊਨ ਵਿੱਚ ਹੈਗਾ, ਸੜਕ ਛੋਟੀ ਹੈਗੀ ਆ, ਉੱਥੇ ਪਿਛਲੇ ਵਾਰੀ ਇਹਨਾਂ ਨੇ ਰਿਜੈਕਟ ਕਰਤੀ ਸੀ, ਫਿਰ ਐਨਓਸੀ ਆ ਗਈ, ਉਹਦੀ ਪ੍ਰਕਿਰਿਆ ਚੱਲ ਰਹੀ ਹੈਗੀ ਹੈ। ਇੱਕ ਪੱਖੋਵਾਲ ਰੋਡ ਤੇ ਇਹਨਾਂ ਨੇ ਐਚਪੀਸੀਐਲ ਨੇ ਪੰਪ ਲਾਇਆ ਸੀ, ਉਹ ਇਹਨਾਂ ਨੇ ਵਿਡਰਾਅ ਕਰ ਲਿਆ। ਅੱਛਾ, ਕੋਰਟ ਵਿੱਚ ਇਹਨਾਂ ਨੇ ਲਿਖ ਕੇ ਦਿੱਤਾ ਹੋਇਆ ਹੈਗਾ, ਅਸੀਂ ਡਿਵੀਜ਼ਨ ਬੈਂਚ ਵਿੱਚ ਗਏ ਹੋਏ ਹਾਂ, ਉੱਥੇ ਇਹਨਾਂ ਨੇ ਲਿਖ ਕੇ ਦਿੱਤਾ ਹੋਇਆ ਕਿ ਜੀ ਅਸੀਂ ਨਵੀਂ ਐਨਓਸੀ ਨਹੀਂ ਦੇਵਾਂਗੇ ਜਦ ਤੱਕ ਕਿ ਆਹ ਜਿਹੜਾ ਕੇਸ ਹੈ ਨਿਬੜਦਾ ਨਹੀਂ ਹੈਗਾ। ਇਹ ਫਿਰ ਐਨਓਸੀ ਇਸ਼ੂ ਕਰੀ ਜਾ ਰਹੇ।
ਇਹ ਕੌਣ ਹੈ? ਜੈ ਮਾਤਾ ਕੌਣ ਹੈ?
ਤਾਂ ਉਹ ਅਸੀਂ ਇਹਨਾਂ ਦੇ ਸੰਗਿਆਨ 'ਚ ਲਿਆਉਣ ਲਈ ਲਿਆਏ ਸੀਗੇ ਕਿ ਆਹ ਕੁਝ ਹੋ ਰਿਹਾ ਹੈ ਤੇ ਇਹਦਾ ਹੱਲ ਕੱਢ ਕੇ ਇਹਨੂੰ ਠੀਕ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਐਨਓਸੀ ਜਿਹੜੀ ਹੋਵੇ ਉਹ ਡਾਇਰੈਕਸ਼ਨਸ ਦੇ ਨਾਲ ਹੋਵੇ, ਗਾਈਡਲਾਈਨਸ ਦੇ ਨਾਲ ਹੋਵੇ, ਇਲੀਗਲ ਨਾ ਹੋਵੇ।
ਸਰ, ਦੇਖਿਆ ਜਾਵੇ ਲੁਧਿਆਣੇ ਦੇ ਵਿੱਚ ਕਾਫੀ ਪੁਰਾਣੇ ਪੰਪ ਚੱਲ ਰਹੇ ਆ, ਕਾਫੀ ਉਹਨਾਂ ਦੀ ਅੱਛੀ ਸੇਲ ਹੈ। ਅਗਰ ਜੇ ਐਦਾਂ ਹੀ ਐਨਓਸੀ ਦੇਣ ਲੱਗ ਗਏ ਤੇ ਪੁਰਾਣੇ ਪੰਪਾਂ ਦੀ ਸੇਲ ਦਾ ਫਰਕ ਨਹੀਂ ਪਊਗਾ?
ਉਹ ਤਾਂ ਸਰ ਪਊਗਾ ਹੀ ਪਊਗਾ। ਉਹ ਤਾਂ ਦੇਖੋ, ਉਹ ਹੁਣ ਜਿਹੜਾ ਤੁਸੀਂ ਲੁਧਿਆਣੇ ਦੀ ਗੱਲ ਕਰ ਰਹੇ, ਲੁਧਿਆਣੇ ਵਿੱਚ ਪੰਪਾਂ ਦੀ ਡੈਂਸਿਟੀ ਜੇ ਡਿਸਟ੍ਰਿਕਟ ਦੇਖਿਆ ਜਾਵੇ ਤਾਂ ਹਿੰਦੁਸਤਾਨ ਵਿੱਚ highest number of pumps to population the ratio Ludhiana 'ਚ ਮੰਨੀ ਜਾਂਦੀ ਹੈ।
ਹੂੰ।
ਜੇ ਪੰਜਾਬ 'ਚ ਹੀ ਦੇਖਿਆ ਜਾਵੇ ਤੁਸੀਂ, ਪੰਜਾਬ ਵਿੱਚ ਤਾਂ ਕਲੀਅਰਲੀ ਪੋਪੂਲੇਸ਼ਨ ਹੁੰਦੀ ਹੈ ਪਰ ਲੱਖ ਪੋਪੂਲੇਸ਼ਨ ਦੇਖੀਏ, ਲੱਖਾਂ ਪਿੱਛੇ ਕਿੰਨੇ ਪੰਪ ਨੇ, ਤਾਂ ਸਭ ਤੋਂ ਜ਼ਿਆਦਾ ਪੰਜਾਬ 'ਚ ਨੇ।
ਸਵਾਮੀ, ਮੇਰਾ ਲੋਕ ਬਾਹਰ ਕੱਢ ਥੋੜਾ। ਹੂੰ।
ਤਾਂ ਇਹ ਤਾਂ ਸੇਲ ਘਟੀ ਜਾ ਰਹੀ ਹੈ, ਪਤਾ ਨਹੀਂ ਇਹਨਾਂ ਨੂੰ ਕੀ ਦਿਮਾਗ 'ਚ ਆਇਆ ਹੋਇਆ। ਫਿਰ ਇਹ ਇਲੈਕਟ੍ਰਿਕ ਵਹੀਕਲਸ ਲਿਆਣੇ ਆ ਇਹਨਾਂ ਨੇ, ਦੂਜੇ ਲਿਆਣੇ ਆ। ਗਡਕਰੀ ਸਾਹਿਬ ਕਹਿ ਦਿੰਦੇ ਕਿ ਮੈਂ ਪੰਪ ਵੀ ਬੰਦ ਕਰ ਦੇਣੇ। ਇਹ ਤਾਂ ਜਿਹੜੇ ਨਵੇਂ ਲੋਕ ਆ ਰਹੇ, ਇਹਨਾਂ ਨੂੰ ਪਤਾ ਨਹੀਂ ਕਿ ਅਸੀਂ ਮਸਾਂ ਕੰਮ ਕਰ ਰਹੇ। ਜਿਹੜੇ ਐਗਜ਼ਿਸਟਿੰਗ ਆਰਓਜ਼ ਨੇ, ਜਿਹੜੇ ਤੁਸੀਂ ਨਵੇਂ ਤੁਸੀਂ ਜਿਹੜੇ ਪੁਰਾਣੇ ਪੰਪਾਂ ਦੀ ਗੱਲ ਕਰ ਰਹੇ ਹੋ, ਅਸੀਂ ਖਰਚੇ, ਕਿਉਂਕਿ ਅਸੀਂ ਖਰਚੇ ਘਟਾ ਘਟੂ ਕੇ ਕਿਸੇ ਤਰੀਕੇ ਨਾਲ ਕੰਮ ਕਰ ਰਹੇ। ਸਾਡੀ ਕਮਿਸ਼ਨ ਪਰਿਆਪਤ ਨਹੀਂ ਹੈਗੀ ਹੈ। ਅਸੀਂ ਜੋ ਪਿਛਲੀ ਕਮਾਈਆਂ ਸੀ, ਉਹ ਪੰਪਾਂ 'ਚ ਪਾ ਪਾ ਕੇ ਅਸੀਂ ਖੜੇ ਹੋਏ ਹੋਏ ਹਾਂ ਕਿਸੇ ਤਰੀਕੇ, ਇਸ ਉਮੀਦ ਨਾਲ ਕਿ ਕਮਿਸ਼ਨ ਵੱਧ ਜੂਗੀ। 2017 ਤੋਂ ਕਮਿਸ਼ਨ ਨਹੀਂ ਵਧੀ, ਅੱਗੇ ਵਧੂਗੀ ਨਹੀਂ ਵਧੂਗੀ, ਇਹ ਸਾਨੂੰ ਨਹੀਂ ਪਤਾ ਹੈਗਾ। ਇਹ ਤਾਂ ਜਿਹੜੇ ਨਵੇਂ ਲੋਕ ਵੀ ਆ ਰਹੇ, ਸੋਚ ਸਮਝ ਕੇ ਆਣ ਕਿ ਇੰਨੀ ਜਗ੍ਹਾ ਜਿਹੜੀ ਤੁਸੀਂ ਲਾਉਂਦੇ ਹੋ, ਇਹਦੀ ਰਿਟਰਨ ਨਹੀਂ ਹੈਗੀ ਤੁਹਾਨੂੰ। ਅਸੀਂ ਤਾਂ ਪੁਰਾਣੇ ਬੈਠੇ ਹਾਂ, ਸਾਡੇ ਕੋਲ ਤਾਂ ਆਪਣੀ ਪ੍ਰਾਪਰਟੀਆਂ ਸੀਗੀਆਂ, ਚਲੋ ਅਸੀਂ ਰਿਟਰਨ ਉਸ ਤਰ੍ਹਾਂ ਨਹੀਂ ਦੇਖਦੇ ਵੀ ਜੇ ਨਵਾਂ ਇਨਵੈਸਟਮੈਂਟ ਕਰੋਗੇ ਤਾਂ ਅੱਜ ਦੀ ਡੇਟ ਵਿੱਚ ਕੁਝ ਵੀ ਕਰ ਲਓ, ਬਿਨਾਂ ਜਗ੍ਹਾ ਨੂੰ ਲਏ ਹੋਏ ਵੀ ਤੁਸੀਂ 2-2.5 ਕਰੋੜ ਦਾ ਪੰਪ ਦਾ ਖਰਚਾ ਹੈਗਾ ਇਸ ਵੇਲੇ।
ਤੇ ਸਰ, ਦੇ ਲੱਗਦਾ ਨਹੀਂ ਐਵੇਂ ਹੈ ਜਿੱਦਾਂ ਰਾਸ਼ਨ ਡਿਪੂ ਲੈਣਾ ਹੋਵੇ ਤੇ ਐਵੇਂ ਪੰਪ ਵੀ ਮਿਲ ਜਾਂਦਾ ਹੈ?
ਇਹ ਹੁਣ ਸਰ, ਇਹ ਹੁਣ ਤੁਹਾਨੂੰ ਜ਼ਿਆਦਾ ਪਤਾ ਹੈਗਾ, ਅਸੀਂ ਤਾਂ ਸਿਰਫ ਆਪਣੇ ਪੰਪਾਂ ਦੀ ਗੱਲ ਕਰ ਸਕਦੇ ਹਾਂ, ਪਰ ਕੁਝ ਸੱਚਾਈ ਤਾਂ ਹੈਗੀ ਹੈ ਜੋ ਤੁਸੀਂ ਕਹਿ ਰਹੇ ਹੋ।
ਠੀਕ ਹੈ, ਓਕੇ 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 ਓਕੇ, ਉਹਨਾਂ ਦੇ ਪਿੱਛੇ ਲਾ ਯਾਰ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਗੈਸ ਨਹੀਂ ਯੂਜ਼ ਕੀਤਾ ਜਾ ਰਿਹਾ ਮੁਹੱਲਿਆਂ ਦੇ ਵਿੱਚ, ਉਹਦੇ ਨਾਲ ਲੋਕਾਂ ਦੀ ਜਾਨ ਨੂੰ ਵੀ ਖਤਰਾ।
ਲੋਕਾਂ ਦੀ ਜਾਨ ਨੂੰ ਖਤਰਾ ਹੈਗਾ ਹੀ ਹੈ ਜੀ। ਤੁਸੀਂ ਜਿਹੜਾ ਉਹਦਾ ਰੇਡੀਅਲ ਜਿਹੜਾ ਡਾਇਮੀਟਰ ਹੁੰਦਾ, ਬਰਸਟ ਏਰੀਆ, ਉਹਦੇ ਨਾਲ ਨਹੀਂ ਹੋਣਾ ਚਾਹੀਦਾ। ਇਕੱਲਾ ਰੇਡੀਅਲ ਨਹੀਂ ਹੈਗਾ। ਤੁਸੀਂ ਅੱਜ ਦੀ ਡੇਟ ਵਿੱਚ ਗੱਲ ਕਰ ਰਹੇ ਹੋ, ਕੈਂਸਰ ਵਰਗੀ ਬਿਮਾਰੀਆਂ ਹੋ ਰਹੀਆਂ ਨੇ। ਇਹ ਜਿਹੜੀ ਸਾਡੀ ਗੈਸ ਨਿਕਲਦੀ ਹੈਗੀ ਹੈ, ਇਹ ਪੋਇਜ਼ਨਸ ਹੈ। ਇਹ ਸਾਡੇ ਬੰਦਿਆਂ ਲਈ ਵੀ ਪੋਇਜ਼ਨਸ ਹੁੰਦੀ ਹੈ। ਉਹ ਤੁਸੀਂ ਜੇ NGT ਦੀ ਗਾਈਡਲਾਈਨਸ ਦੇਖੋਗੇ ਤਾਂ ਨੈਸ਼ਨਲ ਗ੍ਰੀਨ ਟ੍ਰਾਈਬੂਨਲ ਨੇ ਆਰਡਰ ਦਿੱਤੇ ਨੇ ਕਿ ਜਿਹੜੇ ਜ਼ਿਆਦਾ ਸੈਲਿੰਗ ਪੰਪਸ ਨੇ, ਪੈਟਰੋਲ ਵੇਚਦੇ ਨੇ, ਉਹਨਾਂ ਤੇ ਵੇਪਰ ਅਰੈਸਟਿੰਗ ਸਿਸਟਮ ਲੱਗੋ।
ਮਾਪਦੰਡ ਨਹੀਂ ਪੂਰੇ ਹੁੰਦੇ ਕਈ ਨਵੇਂ ਪੰਪਾਂ 'ਤੇ, ਮੈਡੀਕਲ ਕਿੱਟਾਂ ਵਗੈਰਾ।
ਹੁਣ ਤੁਸੀਂ ਨੇਬਰਹੁੱਡ ਵਿੱਚ ਪੰਪ ਲਾਓਗੇ, ਉਹ ਗੈਸ ਜਿਹੜੀ ਕੰਜ਼ਿਊਮ ਕਰੇਗਾ, ਉਹ ਬਹੁਤ ਡੇਂਜਰਸ ਹੈਗਾ ਰੈਜ਼ੀਡੈਂਸਸ ਵਾਸਤੇ, ਤਾਂ ਘਰ ਤਾਂ ਹੋਣੇ ਨਹੀਂ ਚਾਹੀਦੇ ਨੇੜੇ
Thank
ਸਰ,
ਤੇੜੇ।
you sir.
ਕਈ ਪੰਪਾਂ 'ਤੇ ਮਾਪਦੰਡ ਨਹੀਂ ਨਵੇਂ ਤੇ ਪੂਰੇ ਹੋ ਰਹੇ, ਜਿਹੜੇ ਨਵੇਂ ਪੰਪ ਖੁੱਲ੍ਹ ਰਹੇ ਨੇ ਉੱਤੇ ਮੈਡੀਕਲ ਕਿੱਟਾਂ ਨਹੀਂ ਰੱਖੀਆਂ ਜਾ ਰਹੀਆਂ, ਇਹ ਵੀ ਸਾਹਮਣੇ ਆ ਰਿਹਾ ਮਾਮਲਾ।
ਨਹੀਂ ਸਰ, ਮੈਡੀਕਲ ਕਿੱਟ ਹੁੰਦੀ ਹੈ ਜਿਹੜੀ ਸਾਡੀ।
ਨਹੀਂ, ਜਿਹੜੇ ਨਵੇਂ ਖੁੱਲ੍ਹ ਰਹੇ ਉਹਨਾਂ ਕੋਲ।
ਨਵੇਂ ਦਾ ਹੁਣ ਸਾਨੂੰ ਤਾਂ ਆਈਡੀਆ ਨਹੀਂ ਜੀ ਕਿਹੜੇ ਨਵੇਂ ਖੁੱਲੇ ਨੇ, ਲੇਕਿਨ ਜਿਹੜੇ ਐਸੋਸੀਏਸ਼ਨ ਦੇ ਤਹਿਤ ਨੇ ਸਾਰੇ, ਉਹ ਸਾਰੇ ਕੰਪਲਾਈ ਕਰਦੇ ਆ ਸਾਡੇ ਰੂਲਸ ਦੇ ਨਾਲ।
ਠੀਕ।
ਸਰ, ਨਵੇਂ ਜਿੰਨੇ ਪੰਪਸ ਐਲੋਕੇਟ ਹੋਣੇ ਨੇ, ਉਹਨਾਂ ਲਈ ਜਿਹੜੀ ਵੀ ਗਾਈਡਲਾਈਨਸ ਹੈਗੀਆਂ ਉਹ ਫੋਲੋ ਨਹੀਂ ਹੋ ਰਹੀਆਂ ਪ੍ਰੋਪਰਲੀ। ਸੋ ਉਹਦੇ ਕਰਕੇ ਅਸੀਂ ਡੀਸੀ ਸਾਹਿਬ ਨੂੰ ਦੱਸਣ ਆਏ ਕਿ ਵੀ ਸਰ, ਤੁਸੀਂ ਪਲੀਜ਼ ਇਹਦੇ ਵੱਲ ਧਿਆਨ ਦਿਓ ਥੋੜ੍ਹਾ ਜਿਹਾ, ਤੇ ਜਿਹੜੀ ਵੀ ਚੀਜ਼ ਹੁੰਦੀ ਹੈ ਉਹ ਲਾਅ ਦੇ ਅਨੁਸਾਰ ਹੋਵੇ, ਲਾਅ ਦੇ ਅਨੁਰੂਪ ਹੋਵੇ। ਬਸ ਸਾਡਾ ਮੰਗ ਪੱਤਰ ਤਾਂ ਇਹੀ ਹੈ।
ਤੇ ਜਿੱਦਾਂ ਦੇਖਿਆ ਜਾਵੇ, ਪੰਪ ਹਰ ਕੋਈ ਲੈ ਜਾਂਦਾ, ਜਿੱਦਾਂ ਰਾਸ਼ਨ ਕਾਰਡ ਦਾ ਡਿਪੂ ਲੈਣਾ ਹੁੰਦਾ ਸੀ, ਉੱਦਾਂ ਹੀ ਪੰਪ ਮਿਲੀ ਜਾ ਰਿਹਾ। ਇਹਦਾ ਆਉਣ ਵਾਲੀ ਜਿਹੜੀ ਤੁਹਾਡੀ ਸੇਲ ਨੂੰ ਫਰਕ ਨਹੀਂ ਪਊਗਾ ਸਰ?
ਸਰ, ਪਏਗਾ, ਬਿਲਕੁਲ ਪਏਗਾ, ਪੈ ਰਿਹਾ, ਪਏਗਾ। ਇਹ 'ਚ ਇਕੱਲਾ ਸਿਰਫ ਪੰਪਸ ਨਵੇਂ ਨਹੀਂ ਆ ਰਹੇ ਹੈ, ਇਲੈਕਟ੍ਰੋਨਿਕ ਵਹੀਕਲਸ ਜਿਹੜੇ ਆ ਰਹੇ ਨੇ, ਇਲੈਕਟ੍ਰਿਕ ਵਹੀਕਲਸ, ਉਹ ਹੈਗੇ ਆ। ਬਾਕੀ ਥਰੂਪੁੱਟ ਜਿਹੜੀ ਥਰੂ ਆਊਟ ਪੰਜਾਬ ਆ ਬਹੁਤ ਘੱਟ ਹੈ। ਪੰਪ ਫਿਰ ਵੀ ਨਵੇਂ ਲੋਕ ਲਾ ਰਹੇ ਨੇ ਸੋਚ ਕੇ ਕਿ ਪਤਾ ਨਹੀਂ ਕਿੰਨਾ ਵਧੀਆ ਬਿਜ਼ਨਸ ਹੈਗਾ। ਪਰ ਬਿਜ਼ਨਸ ਬੜਾ ਟਫ ਹੈ, ਹਾਰਡ ਹੈ। ਅਸੀਂ ਆਪਣਾ ਸਿਰਫ ਇਸ ਚੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਵੀ ਚੀਜ਼ ਲੱਗੇ ਉਹ ਨੋਰਮਸ ਦੇ ਹਿਸਾਬ ਨਾਲ ਲੱਗੇ। ਸਾਡਾ ਤਾਂ ਬਸ ਇਹੀ ਮੰਗ ਪੱਤਰ ਹੈ, ਔਰ ਅਸੀਂ ਵੀ ਇਹ ਚਾਹੁੰਦੇ ਹਾਂ ਵੀ ਲੋਕ ਇਸ ਚੀਜ਼ ਨੂੰ ਸਮਝਣ ਕਿ ਇਹ ਇੰਨਾ ਪ੍ਰੋਫਿਟੇਬਲ ਬਿਜ਼ਨਸ ਨਹੀਂ ਹੈਗਾ ਜਿੰਨਾ ਲੋਕ ਸੋਚਦੇ ਨੇ।
ਤੇ ਭਾਜੀ, ਜਿੱਦਾਂ ਦੇਖਿਆ ਜਾਂਦਾ, ਪਹਿਲਾਂ ਸਮੇਂ ਦੇ ਵਿੱਚ ਇੱਕ ਪੰਪ ਦਾ ਲਾਇਸੈਂਸ ਲੈਣ ਵਾਸਤੇ ਬਹੁਤ ਦੌੜ ਭੱਜ ਲੱਗਦੀ ਸੀ, ਬੜੀ ਵੱਡੀਆਂ ਸਿਫਾਰਸ਼ਾਂ ਲੱਗਦੀਆਂ ਸੀ, ਮੰਤਰੀ ਅੱਗੇ ਸਿਫਾਰਸ਼ ਲੱਗਦੀ ਸੀ, ਫਿਰ ਜਾ ਕੇ ਕਿਤੇ ਪੰਪ ਮਿਲਦਾ। ਹੁਣ ਪੰਪ ਸੌਖਾ ਕਿਉਂ ਕਰ ਦਿੱਤਾ ਇਹਨਾਂ ਨੇ? ਕੀ ਕਾਰਨ ਕੀ ਹੈ?
ਸਰ, ਪੰਪ ਸੌਖਾ ਤਾਂ ਨਹੀਂ ਹੈ, ਨੋਰਮਸ ਤਾਂ ਹੈਗੇ ਹੀ ਨੇ, ਪਰ ਨੋਰਮਸ ਮੀਟ ਹੋ ਜਾਂਦੇ ਨੇ। ਅੱਗੇ ਕਲੈਰੀਕਲ ਕੰਮ ਜਿਹੜਾ ਸੀਗਾ ਥੋੜ੍ਹਾ ਟਾਈਮ ਲੱਗਦਾ ਸੀ, ਹੁਣ ਥੋੜ੍ਹਾ ਜਲਦੀ ਹੋ ਜਾਂਦਾ। ਬਾਕੀ ਕੰਪਨੀਜ਼ ਚਾਹੁੰਦੀਆਂ ਨੇ ਕਿ ਹੋਰ ਪੰਪਸ ਆਉਣ, ਕੰਪਨੀਜ਼ ਚਾਹੁੰਦੀ ਵੀ ਸਾਡਾ ਆਪਸ 'ਚ ਕੰਪੀਟੀਸ਼ਨ ਹੋਵੇ, ਤਾਂ ਠੀਕ ਹੈ, ਉਹਨਾਂ ਦੀ ਆਪਣੀ ਅਪਰੋਚ।
ਤੇ ਤੁਹਾਡੀ ਕੀ ਮੰਗ ਹੈ ਅੱਗੇ?
ਹਾਂਜੀ?
ਤੁਹਾਡੀ ਕੀ ਮੰਗ ਹੈ? ਮੈਂ ਵੀ
ਨਹੀਂ ਸਰ, ਸਾਡੀ ਕੋਈ ਮੰਗ ਨਹੀਂ, ਅਸੀਂ ਤਾਂ ਸਿਰਫ ਇਹ ਕਹਿੰਦੇ ਹਾਂ ਕਿ ਜੋ ਚੀਜ਼ ਹੁੰਦੀ ਹੈ ਉਹ ਕਾਨੂੰਨ ਦੇ ਤਹਿਤ ਹੋਵੇ, ਕਾਨੂੰਨ ਨੂੰ ਮੱਦੇਨਜ਼ਰ ਰੱਖਦੇ ਹੋਵੇ, ਜਿਹੜੀਆਂ ਗਾਈਡਲਾਈਨਸ ਹੈਗੀਆਂ ਉਹਨੂੰ ਫੋਲੋ ਹੋਵੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।